ਇਕਲੌਤੇ ਬੇਟੇ ਦਾ ਜਾਣਾ ਬਹੁਤ ਹੀ ਅਫਸੋਸਨਾਕ ਗੱਲ ਹੈ। ਇਹ ਕੇਪੀ ਸਾਹਿਬ ਦਾ ਲਖ- ਲਖਤੇ ਜਿਗਰ ਸੀ, ਦਿਲ ਦਾ ਹਿੱਸਾ ਸੀ। ਰਿਚੀ ਸਾਡੇ ਕੇਪੀ ਸਾਹਿਬ ਬੱਤੀ ਸਾਲ ਦੀ ਉਮਰ ਦੇ ਵਿੱਚ ਜਵਾਨੀ ਵਿੱਚ ਚਲੇ ਗਏ ਨੇ। ਤੁਸੀਂ ਵੇਖੋ ਪਰਮਾਤਮਾ ਦੀ ਕਰਨੀ, ਜਿੱਦਣ ਉੱਨੀ ਸੌ ਬਾਨਵੇਂ ਵਿੱਚ ਇਹਨਾਂ ਦੇ ਦਾਦਾ ਜੀ ਤੇ ਟੈਰਰਿਸਟ ਅਟੈਕ ਹੁੰਦਾ, ਅੱਤਵਾਦੀਆਂ ਦਾ ਅਟੈਕ ਹੁੰਦਾ, ਸੱਤਰ ਗੋਲੀਆਂ ਚੱਲਦੀਆਂ ਉਹਨਾਂ ਦੀ ਸ਼ਹਾਦਤ ਦੇ ਵਿੱਚ। ਉਸ ਟਾਈਮ ਇਹੀ ਬੱਚਾ ਉਹਨਾਂ ਦੀ ਗੋਦ ਦੇ ਵਿੱਚ ਸੱਤਰ ਗੋਲੀਆਂ ਚੋਂ ਬਚ ਗਿਆ। ਤੇ ਅੱਜ ਤੁਸੀਂ ਵੇਖੋ, ਐਕਸੀਡੈਂਟ ਵੀ ਉਸ ਏਰੀਏ 'ਚ ਹੋਇਆ ਜਿੱਥੇ ਕੋਈ ਕੋਈ ਨੈਸ਼ਨਲ ਹਾਈਵੇ ਹੈ ਨਹੀਂ, ਕੋਈ ਬਹੁਤ ਫਾਸਟ ਮੂਵਿੰਗ ਵਹੀਕਲਸ ਹੈ ਨਹੀਂ। ਬਹੁਤ ਭਾਰੀ ਅਫਸੋਸ ਹੈ। ਮੇਰੇ ਬਹੁਤ ਕਰੀਬੀ ਕੁਲੀਗ, ਅਸੀਂ ਮਿਨਿਸਟਰ ਵੀ ਇਕੱਠੇ ਰਹੇ, ਸਾਡੇ ਪਾਰਟੀ ਦੇ ਪ੍ਰਧਾਨ ਵੀ ਰਹੇ ਨੇ। ਜਿੰਨੀ ਇਹਨਾਂ ਦੀ ਤਾਰੀਫ ਕਰੋ ਉਨੀ ਘੱਟ ਹੈ। ਅਸੀਂ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਨੀ ਹੈ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਕੇਪੀ ਸਾਹਿਬ ਨੂੰ ਹੌਸਲਾ ਬਖਸ਼ਣ ਕਿ ਇੰਨੇ ਵੱਡਾ ਜਿਹੜਾ ਇਸ ਟਾਈਮ ਲਾਸ ਹੋਇਆ ਉਹਨਾਂ ਨੂੰ, ਉਹਨੂੰ ਉਹਨੂੰ ਕਿਸੇ ਹਿਸਾਬ ਨਾਲ ਓਵਰਕਮ ਕਰ ਸਕਣ। ਮੈਂ ਇੰਨੀ ਗੱਲ।
ਸਾਰੇ ਸਿਆਸੀ ਆਗੂ ਪਹੁੰਚੇ ਨੇ।
ਲੱਕੀ ਫੋਨ ਪਿੱਛੇ।
ਪਹਿਲੇ ਕਿ ਅੱਜ ਅੰਤਿਮ ਅਰਦਾਸ ਕੀਤੀ ਹੈ ਔਰ ਸਾਰੇ ਫਿਰਕਿਆਂ ਦੇ ਲੋਕ, ਸਾਰੀਆਂ ਪਾਰਟੀਆਂ ਦੇ ਲੋਕ ਅੱਜ ਮਹਿੰਦਰ ਕੇਪੀ ਜੀ ਦੇ ਦੁੱਖ ਦੇ ਵਿੱਚ ਸ਼ਾਮਲ ਹੋਏ। ਇਹ ਦੱਸਦਾ ਹੈ ਕਿ ਕੇਪੀ ਦਾ ਕੇਪੀ ਪਰਿਵਾਰ ਜਿਹੜਾ ਹੈ ਉਹ ਸਮਾਜ ਦੇ ਪ੍ਰਤੀ ਕਿੰਨਾ ਸਮਰਪਿਤ ਹੈ ਔਰ ਇਹੀ ਕਾਰਨ ਹੈ ਕਿ ਅੱਜ ਕਿਸੇ ਵੀ ਪਾਰਟੀ ਦਾ ਕੋਈ ਵਿਅਕਤੀ ਨਹੀਂ ਬਚਿਆ ਜਿਹੜਾ ਨਾ ਆਇਆ ਔਰ ਹਰ ਇੱਕ ਨੇ ਪੁਰਤਾ ਪ੍ਰਗਟਾਵਾ ਕੀਤਾ ਹੈ, ਕਿਉਂਕਿ ਕਹਿੰਦੇ ਕਿ ਮੌਤ ਦਾ ਸਮੇਂ ਔਰ ਸਥਾਨ ਨਿਸ਼ਚਿਤ ਹੈ, ਇਨਸਾਨ ਚੱਲ ਕੇ ਜਾਂਦਾ ਹੈ।
ਉਂਗਲਾਂ ਪਿੱਛੇ ਕਰ ਮਣੇ।
ਤਾਂ ਸ਼ਾਇਦ ਇਸ ਤਰ੍ਹਾਂ ਦਾ ਹੀ ਘਟਨਾ ਵਾਪਰੀ ਹੈ ਕਿ ਰਿਚੀ ਘਰ ਆ ਗਿਆ, ਸਾਢੇ ਦਸ ਵਜੇ ਖਾਣਾ ਖਾ ਕੇ ਮੋਬਾਈਲ ਛੱਡਣ ਗਿਆ ਤਾਂ ਫਿਰ ਮੋਬਾਈਲ ਜਿਹੜਾ ਕਾਲ ਹੋ ਗਿਆ, ਵਾਪਸ ਨਹੀਂ ਆਇਆ।
ਬਸ ਠੀਕ ਹੈ।
ਸੋ ਇੱਕ ਬਾਪ ਦੀ ਜਿਹੜਾ ਬੇਟਾ ਹੈ ਉਹ ਲਾਠੀ ਹੁੰਦਾ। ਅੱਜ ਕੇਪੀ ਸਾਹਿਬ ਦੀ ਲਾਠੀ ਜਿਹੜੀ ਹੈ, ਹਰ ਇੱਕ ਵਿਅਕਤੀ ਨੇ, ਹਰ ਇੱਕ ਫਿਰਕੇ ਨੇ ਅਰਦਾਸ ਕੀਤੀ, ਇਹ ਸੱਚੇ ਪਾਤਸ਼ਾਹ, ਇਹ ਵਾਹਿਗੁਰੂ, ਇੰਨਾ ਕੁ ਸ਼ਕਤੀ ਦੇਣਾ, ਸਾਮਰਥ ਦੇਣਾ, ਜਿਹੜਾ ਦੁੱਖਾਂ ਦਾ ਪਹਾੜ ਕੇਪੀ ਪਰਿਵਾਰ ਤੇ ਟੁੱਟਿਆ ਹੈ ਉਹ ਸਹਿਣ ਕਰ ਸਕੇ ਔਰ ਅੱਗੇ ਤੋਂ ਰਹੇ।
ਕਿਉਂਕਿ ਮੈਨੂੰ ਲੱਗਦਾ ਸਿਆਸਤ ਦੇ ਵਿੱਚ ਇਹੋ ਜਿਹਾ ਪਰਿਵਾਰ ਜਿਹੜਾ ਬਹੁਤ ਜ਼ਿਆਦਾ ਸ਼ਰਾਫਤ ਨਾਲ ਪਿਛਲੇ ਸੱਠ ਸਾਲ ਦੀ ਮੈਂ ਇਹਨਾਂ ਦੀ ਭਾਵੇਂ ਮੈਂ ਖੁਦ ਉਨੇ ਕੁ ਉਮਰ ਦਾ ਹੀ ਹੋਇਆ, ਪਰ ਜਿਹੜੇ ਸਰਦਾਰ ਦਰਸ਼ਨ ਸਿੰਘ ਕੇਪੀ ਸੀ, ਜਿਹੜੇ ਵੱਡੇ ਕੇਪੀ ਸਾਹਿਬ, ਔਰ ਉਹਦੇ ਤੋਂ ਬਾਅਦ ਸਰਦਾਰ mohinder singh kaypee, ਮੈਂ ਇਹੋ ਜਿਹਾ ਸ਼ਰੀਫ ਪਰਿਵਾਰ ਜਿਹੜਾ ਉਹ ਸ਼ਾਇਦ ਸਿਆਸਤ ਦੇ ਵਿੱਚ ਕਦੀ ਨਹੀਂ ਦੇਖਿਆ। ਔਰ ਜਿਹੜਾ ਰਿਚੀ ਦਾ ਚਲੇ ਜਾਣਾ ਬੇਵਕਤੀ ਔਰ ਬਹੁਤ ਛੋਟੀ ਉਮਰੇ ਚਲੇ ਜਾਣਾ, ਮੈਨੂੰ ਲੱਗਦਾ ਪਰਿਵਾਰ ਨੂੰ ਵੀ ਬਹੁਤ ਘਾਟਾ ਤੇ ਪੰਜਾਬ ਨੂੰ ਵੀ ਬਹੁਤ ਘਾਟਾ। ਸੋ ਮੈਂ ਤਾਂ ਆਪਾਂ ਸਾਰਿਆਂ ਨੇ ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕੀਤੀ ਆ ਕਿ ਉਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਠੀਕ ਹੈ, thank you.